ਜਿਹੜਾ 100 ਦਾ ਉਹ 1000 ਦਾ ਹੋ ਜਾਣਾ, 1000 ਦਾ ਜਿਹੜਾ ਲੱਖ ਦਾ ਹੋ ਜਾਣਾ। ਤੇ ਜੇ ਅਸੀਂ ਏਦਾਂ ਰਾਸ਼ਨ ਲੈਂਦੇ ਰਹੇ ਨਾ, ਸਾਡੇ ਭੈਣ ਜੀ ਕਿਸੇ ਨੇ 1000 ਰੁਪਈਆ ਸਾਡੇ ਦਿਹਾੜੀ ਨਹੀਂ ਆਉਣਾ ਕਿਸੇ ਨੇ। ਲੋਕਾਂ ਨੇ ਸਾਲ ਸਾਲ ਦਾ ਰਾਸ਼ਨ ਜਮ੍ਹਾਂ ਕਰ ਲਿਆ ਜੀ। ਅੱਜ ਤੱਕ ਇੰਨੀ ਮੇਰੀ ਜ਼ਿੰਦਗੀ ਹੋ ਗਈ। ਨਹੀਂ ਨਹੀਂ ਨਹੀਂ, ਇੱਕ ਮਿੰਟ, ਓਦਾਂ ਮੈਂ ਗੱਲ ਪਹਿਲੀ ਅਫਸਰ ਵੇਖੇ ਆ ਜੀ ਜਿਹੜੇ ਐਡੇ ਸਾਦੇ ਸੁਭਾਅ ਨਾਲ ਫਿਰਨ ਡਏ ਆ। ਮੈਂ ਤੁਹਾਡਾ ਇੰਨਾ ਧੰਨਵਾਦ, ਮੈਂ ਆਪਣੇ ਦਿਲਾਂ ਤੋਂ ਮੈਂ ਧੰਨਵਾਦ ਤੁਹਾਡਾ ਕਰ ਹੀ ਨਹੀਂ ਸਕਦਾ ਜੀ।
ਸਾਡੇ ਸਾਰਿਆਂ ਦਾ ਫਰਜ਼ ਹੈ। ਦੇਖੋ, ਹੁਣ ਆਰਮੀ ਵੀ ਆਈ ਹੋਈ ਹੈ, ਐਨਡੀਆਰਐਫ ਵੀ ਲੱਗੀ ਹੋਈ ਹੈ, ਅਸੀਂ ਸਾਰੇ ਹੀ ਤੁਹਾਡੇ ਨਾਲ ਹੈ ਜੀ, ਤੁਸੀਂ
ਨਹੀਂ ਜੀ, ਅਸੀਂ ਵੀ ਤੁਹਾਡੇ ਨਾਲ ਆ। ਅਸੀਂ ਤੇ ਸਾਰਿਆਂ ਨੂੰ ਹੁਣ ਕਹਿਣ ਡਏ ਆ ਕਿ ਰਾਸ਼ਨ ਸਾਰੇ ਬੰਦ ਕਰ ਦਿਓ, ਆਪਾਂ ਇਹਨਾਂ ਨੂੰ ਸਹਿਯੋਗ ਦਈਏ ਤੇ ਧੁੱਸੀ ਬੱਝ ਜਾਵੇ ਤੇ ਸਾਡੇ ਕਣਕਾਂ ਵੀ ਬੀਜੀਆਂ ਜਾਣਗੀਆਂ, ਸਾਡੇ ਮਜ਼ਦੂਰਾਂ ਨੂੰ ਦਿਹਾੜੀ ਵੀ ਚੱਲ ਪੂਗੀ। ਜਿਹੜਾ 100 ਦਾ ਉਹ 1000 ਦਾ ਹੋ ਜਾਣਾ, 1000 ਦਾ ਜਿਹੜਾ ਲੱਖ ਦਾ ਹੋ ਜਾਣਾ। ਤੇ ਜੇ ਅਸੀਂ ਏਦਾਂ ਰਾਸ਼ਨ ਲੈਂਦੇ ਰਹੇ ਨਾ, ਸਾਡੇ ਭੈਣ ਜੀ ਕਿਸੇ ਨੇ 1000 ਰੁਪਈਆ ਸਾਡੇ ਦਿਹਾੜੀ ਨਹੀਂ ਆਉਣਾ ਕਿਸੇ ਨੇ। ਲੋਕਾਂ ਨੇ ਸਾਲ ਸਾਲ ਦਾ ਰਾਸ਼ਨ ਜਮ੍ਹਾਂ ਕਰ ਲਿਆ ਜੀ। ਤੇ ਲੋਕਾਂ ਕਰੀ ਬੇਨਤੀ ਕਰੋ ਵੀ ਤੁਸੀਂ ਲੈ ਲਿਆ ਜਿੰਨਾ ਰਾਸ਼ਨ ਲੈ ਲਿਆ, ਬਾਕੀ ਆਪਾਂ ਧੁੱਸੀ ਬੰਨ੍ਹੀਏ ਸਾਰੇ ਸਹਿਯੋਗ ਦੇ ਨਾਲ। ਜਿੱਦਾਂ ਰਾਸ਼ਨ ਲਏ ਉਦਾਂ ਹੀ ਸਾਰੇ ਪਿਆਰ ਦੇ ਨਾਲ ਆਹ ਕੰਮ ਕਰੀਏ। ਤੇ ਤੁਹਾਨੂੰ ਫੇਰ ਜਿੰਨਾ ਲੋੜ ਹੋਊਗੀ, ਫੇਰ ਤੁਹਾਡੀ ਕਿਰਪਾ ਹੋ ਜੂਗੀ, ਫੇਰ ਤੁਹਾਨੂੰ ਦੇ ਦਾਂਗੇ। ਨਹੀਂ ਜੀ, ਮੇਰਾ ਪਿੰਡ ਕਤਲੇ ਆ ਜੀ। ਅਸੀਂ ਵੇਖਣ ਆਏ ਆ, ਅਸੀਂ ਕਹਿੰਦੇ ਕਿ ਸਹਿਯੋਗ ਜਦੋਂ ਅਸੀਂ ਸਾਰਾ ਪਿੰਡ ਇਕੱਠਾ ਕਰਕੇ ਆਉਣਾ, ਜਿੱਦਾਂ ਆਖੋ ਅਸੀਂ ਤੁਹਾਡੇ ਨਾਲ ਆ ਜੀ। ਟਰੈਕਟਰ, ਟਰਾਲੀਆਂ ਜੋ ਵੀ ਸਾਡੇ ਲਾਗੇ ਫੋਕਲ ਪੁਆਇੰਟ ਦਾਣਾ ਮੰਡੀ ਵਾਣ ਆ, ਉਹ ਬਿਲਕੁਲ ਸੁੱਕਾ ਪਿਆ ਆ। ਉੱਥੋਂ ਜਿੰਨੀ ਮਰਜ਼ੀ ਮਿੱਟੀ ਤੁਸੀਂ ਪਟਾ ਸਕਦੇ ਜੋ, ਆਪਾਂ ਬਾਅਦ ਦੇ ਵਿੱਚ ਫੇਰ ਉੱਥੇ ਸੁੱਟ ਦਾਂਗੇ ਜੀ।
ਕਰ ਲੈਣੇ ਬਾਬਾ ਜੀ।